ਸੋਈ ਸੋਈ ਪਾਵੋ ਆਪਣੇ ਖਸਮ ਭਰੋਸਾ। ਕਹੋ ਨਾਨਕ ਗੁਰ ਪੂਰਾ ਭੇਟਿਓ ਮਿਟਿਓ ਸਗਲ ਅੰਦੇਸਾ। ਜੋ ਮੰਗੈ ਠਾਕੁਰ ਆਪਣੇ ਤੇ, ਜੋ ਮੰਗੈ ਠਾਕੁਰ ਆਪਣੇ ਤੇ, ਜੋ ਮੰਗੈ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ, ਸੋਈ ਸੋਈ ਦੇਵੈ, ਸੋਈ ਸੋਈ ਦੇਵੈ, ਸੋਈ ਸੋਈ ਦੇਵੈ। ਜੋ ਮੰਗੈ ਠਾਕੁਰ ਆਪਣੇ ਤੇ, ਜੋ ਮੰਗੈ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ, ਸੋਈ ਸੋਈ।
गुरुद्वारा शहीद बाबा बचित्तर सिंह जी मिट्ठू बस्ती के प्रधान परमजीत सिंह की पोती सर्वगुण कौर, पिता रमनदीप सिंह, माता रमनप्रीत कौर और दादी गुरमीत कौर द्वारा कीर्तन समागम गुरुद्वारा साहब में करवाए गए। घर से गुरुद्वारा तक गुरु प्यारे परिवार की तरफ से गुरुद्वारा साहब में सर्वगुण कौर के उज्जवल भविष्य की कामना की कीर्तन समागम करवाए गए।
ਚਤੁਰ ਦਿਸ਼ਾ ਕੀਨੋ ਬਲ ਆਪਣਾ, ਚਤੁਰ ਦਿਸ਼ਾ ਕੀਨੋ ਬਲ ਆਪਣਾ, ਸਿਰ ਉਪਰ ਕਰ ਧਾਰਿਓ, ਸਿਰ ਉਪਰ ਕਰ ਧਾਰਿਓ। ਕਿਰਪਾ ਕਟਾ ਅਵਲੋਕਨ ਕੀਨੋ, ਕਿਰਪਾ ਕਟਾ ਅਵਲੋਕਨ ਕੀਨੋ, ਦਾਸ ਕਾ ਦੁਖ ਬਿਦਾਰਿਓ, ਦਾਸ ਕਾ ਦੁਖ ਬਿਦਾਰਿਓ। ਜੋ ਮੰਗੈ ਠਾਕੁਰ ਆਪਣੇ ਤੇ, ਜੋ ਮੰਗੈ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ, ਸੋਈ ਸੋਈ ਦੇਵੈ, ਸੋਈ ਸੋਈ ਦੇਵੈ, ਸੋਈ ਸੋਈ ਦੇਵੈ। ਜੋ ਮੰਗੈ ਠਾਕੁਰ ਆਪਣੇ ਤੇ,
ਜੋ ਮੰਗੈ ਠਾਕੁਰ ਆਪਣੇ ਤੇ।
ਹਰ ਜਨ ਰਾਖੈ ਗੁਰ ਗੋਬਿੰਦ,
ਹਰ ਜਨ ਰਾਖੈ ਗੁਰ ਗੋਬਿੰਦ, ਹਰ ਜਨ ਰਾਖੈ ਗੁਰ ਗੋਬਿੰਦ। ਕੰਠ ਲਾਏ ਅਵਗੁਣ ਸਭ ਮੇਟੇ, ਦਿਆਲ ਪੁਰਖ। ਜੋ ਮੰਗੋ ਠਾਕੁਰ ਆਪਣੇ ਤੇ, ਸੋਈ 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 ਦੇਵੈ।
ਜਾਂ ਤੂੰ ਮੇਰੇ ਵੱਲ ਹੈ ਤਾਂ ਕਿਆ ਮੁਸੰਗਾ। ਤੁਧ ਸਭ ਕਿਛ ਮੈਨੂੰ ਸੌਂਪਿਆ, ਜਾ ਤੇਰਾ ਲਖਮੀ ਤੋਟ ਨ ਆਵਈ, ਲਖਮੀ ਤੋਟ ਨ ਆਵਈ, ਖਾਏ ਖਰਚ ਰਹੰਦਾ। ਲੱਖ ਚੁਰਾਸੀ ਮੇਦਨੀ ਸਭ ਸੇਵ ਕਰੰਦਾ। ਐਸੀ ਦਾਤ ਤੇਰੀ ਪ੍ਰਭ ਮੇਰੇ, ਕਾਰਜ ਸਗਲ ਸਵਾਰੇ, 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 ਕਾਰਜ ਸਗਲ ਸਵਾਰੇ। ਜੋ ਮੰਗੇ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ, ਸੋਈ ਸੋਈ ਦੇਵੈ। ਕੰਠ ਲਾਏ ਅਵਗੁਣ ਸਭ ਮੇਟੈ, ਲਿਆ ਪੁਰਖ ਬਖਸ਼ੰਦ, ਲਿਆ ਪੁਰਖ ਬਖਸ਼ੰਦ। ਜੋ ਮੰਗੇ ਠਾਕੁਰ ਆਪਣੇ ਤੇ, ਜੋ ਮੰਗੇ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ, ਸੋਈ ਸੋਈ ਦੇਵੈ, ਸੋਈ ਸੋਈ ਦੇਵੈ, ਸੋਈ ਸੋਈ ਦੇਵੈ। ਨਾਨਕ ਦਾ ਮੁਖ ਤੇ ਜੋ ਬੋਲੇ, ਨਾਨਕ ਦਾ ਮੁਖ ਤੇ ਜੋ ਬੋਲੇ, ਇਹਾ ਉਹਾ ਸਚ ਹੋਵੈ, ਇਹਾ ਉਹਾ ਸਚ ਹੋਵੈ। ਜੋ ਮੰਗੈ ਠਾਕੁਰ ਆਪਣੇ ਤੇ, ਜੋ ਮੰਗੈ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ, ਸੋਈ ਸੋਈ ਦੇਵੈ, ਸੋਈ ਸੋਈ ਦੇਵੈ, ਸੋਈ ਸੋਈ ਦੇਵੈ।
ਬਾਹਰ ਹਨੇਰੀ ਦੇਖੋ, ਬਾਹਰ ਮੈਂ ਕਿਹਾ ਹਨੇਰੀ ਬੜੀ ਤੇਜ਼ ਆਈ ਪਈ ਆ। ਅੱਛਾ।
ਵਾਹਿਗੁਰੂ।
ਪ੍ਰਧਾਨ ਜੀ, ਅੱਜ ਬੜਾ ਮਨ ਨੂੰ ਬੜਾ ਖੁਸ਼ੀ ਮਹਿਸੂਸ ਹੋਈ ਹੈ ਕਿ ਤੁਸੀਂ ਆਪਣੀ ਜਿਹੜੀ ਪੋਤੀ ਹੈ, ਉਹਦਾ ਪਹਿਲਾਂ ਵੀ ਜਿਹੜਾ ਤੁਸੀਂ ਉਹਦਾ ਜਨਮ ਜਿਹੜਾ ਉੱਥੋਂ ਲੈ ਕੇ ਆਏ ਸੀ ਹਸਪੀਟਲ ਤੋਂ, ਬੜੇ ਚਾਵਾਂ ਨਾਲ ਤੁਸੀਂ ਬੜੇ ਢੋਲ ਧਮੱਕਿਆਂ ਨਾਲ ਲੈ ਕੇ ਆਏ ਸੀ। ਅੱਜ ਵੀ ਤੁਸੀਂ ਇੱਥੇ ਗੁਰਦੁਆਰਾ ਸਾਹਿਬ ਆਏ ਹੋ, ਕੀ ਤੁਸੀਂ ਤੁਹਾਡਾ ਹੀ ਕਹਿਣਾ?
ਸਭ ਤੋਂ ਪਹਿਲਾਂ ਗੁਰੂ ਦੀਆਂ ਸੰਗਤਾਂ ਨੂੰ ਫਤਿਹ ਸਾਂਝ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜੋ ਸਾਡਾ ਪ੍ਰੋਗਰਾਮ ਹੈ, ਸਿਰਫ ਸ਼ੁਕਰਾਨਾ ਮਹਾਰਾਜ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਹੈ, ਜਿਸ ਦੇ ਸਾਡੀ ਦੋ ਸਤੰਬਰ ਨੂੰ ਬੱਚੀ ਨੇ ਇਸ ਸੰਸਾਰ ਦੇ ਵਿੱਚ ਪੈਰ ਧਰਿਆ ਸੀਗਾ, ਜੋ ਕਿ ਹਸਪੀਟਲ ਹੋਈ ਸੀਗੀ। ਉਹਨਾਂ ਦੇ ਧੀਆਂ ਦਾ ਸਤਿਕਾਰ ਕਰੋ, ਪੁੱਤਰਾਂ ਵਾਂਗੂ ਪਿਆਰ ਕਰੋ, ਬੇਟੀ ਬਚਾਓ ਤੇ ਬੇਟੀ ਪੜ੍ਹਾਓ ਦੇ ਇੱਕ ਮਿਸ਼ਨ ਨੂੰ ਲੈ ਕੇ ਹੀ ਤੁਰੇ ਸੀਗੇ। ਤੇ ਅਸੀਂ ਹਸਪੀਟਲ ਤੋਂ ਵੀ ਢੋਲ ਧਮੱਕੇ ਨਾਲ ਮਹਾਰਾਜ ਦੀ ਕਿਰਪਾ ਦੇ ਨਾਲ ਸਿਮਰਨ ਕਰਦਿਆਂ ਗੁਰਦੁਆਰਾ ਸਾਹਿਬ ਤੇ ਘਰ ਆਪਣੇ ਗ੍ਰਹਿ ਪ੍ਰਵੇਸ਼ ਕਰਾਇਆ ਸੀਗਾ। ਅੱਜ ਦਾ ਜੋ ਸਾਡਾ ਪ੍ਰੋਗਰਾਮ ਹੈ, ਇਹ ਸਿਰਫ ਇਸੇ ਕਰਕੇ ਹੈ ਵੀ ਧੀਆਂ ਦਾ ਸਤਿਕਾਰ ਕਰੋ, ਪੁੱਤਰਾਂ ਵਾਂਗੂ ਪਿਆਰ ਕਰੋ, ਬੇਟੀ ਬਚਾਓ ਤੇ ਬੇਟੀ ਪੜ੍ਹਾਓ ਦੇ ਤਹਿਤ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸ਼ੁਕਰਾਨਾ, ਜਿਨ੍ਹਾਂ ਨੇ ਇਹ ਸਾਡੇ ਦੇ ਅਪਾਰ ਬਖਸ਼ਿਸ਼ ਬਖਸ਼ ਕੇ ਸਹਿਜ ਪਾਠ ਦੀ ਜੋ ਸੇਵਾ ਲਈ ਹੈ, ਅੱਜ ਉਹਨਾਂ ਦੇ ਭੋਗ ਪਾਏ ਜਾ ਰਹੇ ਹਨ। ਉਪਰੰਤ ਗੁਰੂ ਘਰ ਦੇ ਗ੍ਰੰਥੀ ਸਿੰਘਾਂ ਵੱਲੋਂ ਸਾਡੀ ਸਤਿਕਾਰਯੋਗ ਬੱਚੀ ਬਲਜਿੰਦਰ ਕੌਰ ਜੀ ਤੇ ਸਤਿਕਾਰਯੋਗ ਸਾਡੇ ਭਾਈ ਸਾਹਿਬ ਭਾਈ ਹਰਵਿੰਦਰ ਸਿੰਘ ਜੀ ਜਲੰਧਰ ਵਾਲੇ, ਜੋ ਹਜ਼ੂਰੀ ਰਾਗੀ ਜਥਾ ਗੁਰਦੁਆਰਾ ਸਿੰਘ ਸਭਾ ਸ਼ਹੀਦ ਬਾਬਾ ਬਚਿੱਤਰ ਸਿੰਘ ਬਸਤੀ ਮਿੱਠੂ ਤੋਂ, ਤੇ ਸਾਡੇ ਸਤਿਕਾਰਯੋਗ ਭਾਈ ਹਰਪਾਲ ਸਿੰਘ ਜੀ ਦਸੂਹੇ ਤੋਂ ਕੀਰਤਨ ਦੁਆਰਾ ਸੰਗਤਾਂ ਨੂੰ ਨਿਹਾਲ ਕਰਨਗੇ ਤੇ ਨਾਲ ਹੀ ਸਮਾਪਤੀ ਤੋਂ ਬਾਅਦ ਗੁਰੂ ਕੇ ਲੰਗਰ ਟੁੱਟ ਵਰਤਾਏ ਜਾਣਗੇ। ਸੰਗਤਾਂ ਨੂੰ ਇਹੀ ਬੇਨਤੀ ਹੈ ਕਿ ਜਿੰਨਾ ਵੀ ਹੋ ਸਕਦਾ ਵੱਧ ਤੋਂ ਵੱਧ ਆਪਣੀਆਂ ਧੀਆਂ ਦਾ ਸਤਿਕਾਰ ਕਰੋ, ਉੱਚੀ ਵਿੱਦਿਆ ਦਿਓ, ਉੱਚੇ ਅਹੁਦਿਆਂ ਤੱਕ ਇਹਨਾਂ ਨੂੰ ਪਹੁੰਚਾਉਣ ਦੀ ਆਪਣਾ ਸਹਿਯੋਗ ਦਈਏ, ਤਾਂ ਕਿ ਬੱਚੇ ਨਿਰਭਰ ਆਪਣੇ ਆਪ 'ਤੇ ਡਿਪੈਂਡ ਹੋ ਸਕਣ, ਤਾਂ ਕਿ ਕਿਸੇ ਅੱਗੇ ਵੀ ਮੁਹਤਾਜ ਨਾ ਹੋਣ। ਕਿਉਂਕਿ ਅੱਜ ਪੜ੍ਹਿਆ ਲਿਖਿਆ ਯੁੱਗ ਹੈ ਤੇ ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਆਪਣੇ ਬੱਚਿਆਂ ਨੂੰ ਪੁੱਤਰਾਂ ਵਾਂਗੂ ਅਸੀਂ ਸਤਿਕਾਰ ਦਈਏ ਤੇ ਪੁੱਤਰਾਂ ਵਾਂਗੂ ਪਿਆਰ ਕਰੀਏ, ਕਿਉਂਕਿ ਬੇਟਿਆਂ ਦੀਆਂ ਖੁਸ਼ੀਆਂ ਤਾਂ ਹਰ ਕੋਈ ਮਾਂ-ਬਾਪ ਕਰਦੇ ਨੇ, ਪਰ ਧੀਆਂ ਨੂੰ ਜਿਹੜਾ ਹੈ ਥੋੜ੍ਹਾ ਜਿਹਾ ਸਤਿਕਾਰ ਘੱਟ ਮਿਲਦਾ ਹੈ। ਕਿਉਂਕਿ ਮੈਨੂੰ ਆਪਣੇ ਆਪ ਨੂੰ ਮਹਿਸੂਸ ਹੋਇਆ ਕਿ ਜਦੋਂ ਮੈਂ ਕਿਤੇ ਘਰੋਂ ਬਾਹਰ ਲੰਘਣਾ ਤੇ ਮੈਨੂੰ ਵਧਾਈਆਂ ਦੇਣੀਆਂ, ਚਲੋ ਵੀ ਭਾਈ ਸਾਹਿਬ ਜੀ ਘਰ ਧੀ ਹੋਈ ਹੈ, ਮਤਲਬ ਇੱਕ ਹੋਰ ਜੇ ਸਹਿਜੇ ਲਹਿਜੇ ਦੇ ਨਾਲ ਦੇਖਣਾ ਵੀ ਧੀ ਹੋਈ ਹੈ, ਜਿੱਦਾਂ ਕੋਈ ਗੁਨਾਹ ਹੋ ਗਿਆ। ਮੈਂ ਉਹਨਾਂ ਨੂੰ ਫਿਰ ਇਹੀ ਬੇਨਤੀ ਕਰਦਾ ਵੀ ਧੀ ਹੋਈ ਹੈ, ਮੈਨੂੰ ਤਾਂ ਮੇਰੇ ਪੁੱਤਰਾਂ ਵਾਂਗੂ ਮੇਰੀ ਧੀ ਹੈ। ਸਭ ਤੋਂ ਵਧੀਆ ਜਿਹੜਾ ਦਾਤ ਹੈ ਧੀ ਦੀ ਦਿੱਤੀ ਹੈ ਮਹਾਰਾਜ ਨੇ, ਕਿਉਂਕਿ ਧੀਆਂ ਦੇ ਨਾਲ ਹੀ ਅੱਗੇ ਸ੍ਰਿਸ਼ਟੀ ਚੱਲਣੀ ਹੈ, ਧੀਆਂ ਦੇ ਨਾਲ ਹੀ ਅੱਗੇ ਸੰਸਾਰ ਚੱਲਣਾ ਹੈ। ਜੇ ਆਪਾਂ ਧੀਆਂ ਦਾ ਸਤਿਕਾਰ ਨਹੀਂ ਕਰਾਂਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਧੀਆਂ ਦੀ ਜਿੱਦਾਂ ਘਾਟ ਹੋ ਰਹੀ ਹੈ, ਇਹ ਵੱਧਦੀ ਜਾ ਰਹੀ ਹੈ। ਹਰ ਕੋਈ ਆਪਣਾ ਬੱਚੇ ਦੀ ਮੁੰਡੇ ਦੀ ਲਾਲਸਾ ਰੱਖਦਾ ਹੈ, ਪਰ ਜੋ ਧੀਆਂ ਸਤਿਕਾਰ ਮਾਂ-ਬਾਪ ਦਾ ਕਰਦੀਆਂ, ਪਰਿਵਾਰ ਦਾ ਕਰਦੀਆਂ ਨੇ, ਉਹ ਸ਼ਾਇਦ ਪੁੱਤਰ ਵੀ ਨਹੀਂ ਕਰ ਸਕਦੇ ਹੈਗੇ, ਕਿਉਂ ਧੀਆਂ ਦੀ ਦੇਣ ਅਸੀਂ ਨਹੀਂ ਦੇ ਸਕਦੇ। ਇਸ ਕਰਕੇ ਜੋ ਅਸੀਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸ਼ੁਕਰਾਨਾ ਦਿਵਸ ਮਨਾ ਰਹੇ ਹਾਂ। ਧੀਆਂ ਦਾ ਸਤਿਕਾਰ ਕਰੋ, ਪੁੱਤਰਾਂ ਵਾਂਗੂ ਪਿਆਰ ਕਰੋ, ਬੇਟੀ ਬਚਾਓ ਤੇ ਬੇਟੀ ਪੜ੍ਹਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ ਜੀ, ਜਿਸ ਪਰਿਵਾਰ ਦੇ ਵਿੱਚ, ਜਿਸ ਸ਼ਹਿਰ ਦੇ ਵਿੱਚ, ਜਿਸ ਦੇਸ਼ ਵਿੱਚ, ਜਿਸ ਜਗ੍ਹਾ ਤੇ ਉੱਤੇ ਬੇਟੀ ਦੀ, ਨਾਰੀ ਦਾ ਸਨਮਾਨ ਹੁੰਦਾ, ਉਹ ਜਿਹੜਾ ਹਮੇਸ਼ਾ ਤਰੱਕੀ ਦੇ ਰਾਹ ਵੱਲ ਜਾਂਦਾ। ਲੇਕਿਨ ਫਿਰ ਵੀ ਅੱਜ ਦੇਖਣ ਨੂੰ ਮਿਲਦਾ ਕਿ ਕਿਤੇ ਨਾ ਕਿਤੇ ਕੁਛ ਐਸਾ ਦੀਆਂ ਘਟਨਾਵਾਂ ਜਿਹੜੀਆਂ ਬੇਟੀ ਲੜਕੀਆਂ ਦੇ ਉੱਤੇ ਦੇਖਣ ਨੂੰ ਮਿਲਦੀਆਂ। ਕੋਈ ਸੰਦੇਸ਼ ਸਮਾਜ ਨੂੰ ਦੇਣਾ ਚਾਹੋਗੇ?
ਦੇਖੋ ਜੀ, ਸੰਦੇਸ਼ ਤਾਂ ਇਹੀ ਹੈਗਾ ਵੀ ਸਾਡਾ ਹਰ ਇੱਕ ਦਾ ਫਰਜ਼ ਬਣਦਾ ਹੈਗਾ, ਪਰ ਥੋੜ੍ਹੀ ਜਿਹੀਆਂ ਸਰਕਾਰ ਦੀਆਂ ਵੀ ਖਾਮੀਆਂ ਨੇ, ਜਿੱਥੇ ਬੇਟੀ ਦੀ ਕੋਈ ਰੱਖਿਆ ਵਾਸਤੇ ਕੋਈ ਇਹੋ ਜਿਹਾ ਸਖਤ ਕਾਨੂੰਨ ਨਹੀਂ ਬਣਾਇਆ। ਜਿੱਦਾਂ ਕਿ ਅੱਜ ਕੱਲ੍ਹ ਹਰ ਕੋਈ ਜਿਹਦਾ ਦਿਲ ਕਰਦਾ ਕਿਸੇ ਧੀ ਭੈਣ ਨੂੰ ਛੇੜਦਾ, ਛੇੜਖਾਨੀਆਂ ਕਰਦਾ, ਰੇਪ ਕਰਦਾ, ਪਰ ਉਹਨਾਂ ਦੇ ਵਾਸਤੇ ਕੋਈ ਸਖਤ ਕਾਨੂੰਨ ਨਹੀਂ ਹੈਗਾ। ਸਾਡੀ ਤਾਂ ਬੇਨਤੀ ਇਹੀ ਹੈ ਸਰਕਾਰ ਨੂੰ ਕਿ ਇਹੋ ਜਿਹਾ ਕਾਨੂੰਨ ਪਾਸ ਕੀਤਾ ਜਾਵੇ, ਜਿਹੜਾ ਵੀ ਇਹੋ ਜਿਹਾ ਘਿਨਾਉਣੀ ਹਰਕਤ ਬੀਬੀਆਂ ਬੱਚੀਆਂ ਦੇ ਨਾਲ ਕਰਦਾ ਉਹਨੂੰ ਸਿੱਧਾ ਗੋਲੀ ਦਾ ਆਰਡਰ ਹੀ ਹੋਣਾ ਚਾਹੀਦਾ। ਕੋਈ ਕੋਈ ਉਸ ਮਨੁੱਖ ਨੂੰ ਕੋਈ ਅਧਿਕਾਰ ਨਹੀਂ ਇਸ ਸੰਸਾਰ 'ਤੇ ਰਹਿਣ ਦਾ। ਜਿੱਦਾਂ ਹੁਣ ਕਲਕੱਤੇ ਵਿੱਚ ਡਾਕਟਰ ਸੇ ਧੀ ਦਾ ਬਲਾਤਕਾਰ ਹੋਇਆ ਅਤੇ ਉੱਥੋਂ ਦੇ ਹੁਣ ਸਾਡੇ ਪਤਾ ਲੱਗਿਆ ਵੀ ਉਹਨਾਂ ਦੀਆਂ ਬੇਲਾਂ ਵੀ ਹੋ ਚੁੱਕੀਆਂ ਜਿਨ੍ਹਾਂ ਨੇ ਘਿਨਾਉਣੀ ਹਰਕਤ ਕੀਤੀ ਹੈ। ਪਰ ਅਸੀਂ ਸਰਕਾਰ ਨੂੰ ਇਹੀ ਬੇਨਤੀ ਕਰਾਂਗਾ, ਸਮਾਜ ਨੂੰ ਇਹੀ ਬੇਨਤੀ ਕਰਾਂਗੇ ਵੀ ਜਿੰਨਾ ਵੀ ਹੋ ਸਕਦਾ ਧੀਆਂ ਦਾ ਆਪਣੇ ਆਪ ਰੱਖਿਆ ਕਰੋ, ਕਿ ਸਰਕਾਰਾਂ ਨੇ ਸਾਨੂੰ ਕੁਛ ਨਹੀਂ ਸਹਿਯੋਗ ਦੇਣਾ। ਅਤੇ ਅਸੀਂ ਸਰਕਾਰ ਨੂੰ ਵੀ ਇਹ ਬੇਨਤੀ ਕਰਾਂਗੇ ਇਹੋ ਜਿਹਾ ਕਾਨੂੰਨ ਕੋਈ ਸਖਤ ਬਣਾਇਆ ਜਾਵੇ ਜਿਨ੍ਹਾਂ ਦੇ ਨਾਲ ਸਾਡੀਆਂ ਧੀਆਂ ਸੁਰੱਖਿਅਤ ਰਹਿ ਸਕਣ, ਔਰ ਜਿਹੜਾ ਇਹੋ ਜਿਹੀ ਘਿਨਾਉਣੀ ਹਰਕਤ ਕਰਦਾ ਉਹਨਾਂ ਨੂੰ ਗੋਲੀ ਦਾ ਹੀ ਆਰਡਰ ਦਿੱਤਾ ਜਾਵੇ, ਕਿਉਂਕਿ ਉਹਨਾਂ ਨੂੰ ਸਮਾਜ 'ਚ ਰਹਿਣ ਦਾ ਕੋਈ ਅਧਿਕਾਰ ਨਹੀਂ ਹੈਗਾ, ਜਿਹੜੀਆਂ ਆਪਣੀਆਂ ਧੀਆਂ ਭੈਣਾਂ ਦੀ ਇੱਜ਼ਤ ਨਹੀਂ ਕਰਦਾ। ਇਹੀ ਮੇਰੀ ਬੇਨਤੀ ਹੈ ਸਰਕਾਰਾਂ ਨੂੰ ਕਿ ਸਖਤ ਤੋਂ ਸਖਤ ਕਾਨੂੰਨ ਬਣਾਇਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।